ਤਰਨਤਾਰਨ ਪੁਲਿਸ ਵੱਲੋਂ ਪੁਲਿਸ ਤੇ ਜਾਨਲੇਵਾ ਹਮਲਾ ਕਰਨ ਵਾਲੇ ਇੱਕ ਨਸ਼ਾ ਤਸਕਰ ਜੋ ਬੰਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਐਸਪੀ ਤਰਨਤਾਰਨ ਅਜੀਤ ਰਾਜ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼ਿਵੀ ਰੇਮਨਿਓ ਰਾਣਾ ਜੀ ਆਈਪੀਐਸ ਵੱਲੋਂ ਜਿਹੜੇ ਮਾੜੇ ਅਨਸਰ ਸੀਗੇ ਨਸ਼ੇ ਦਾ ਕਾਰੋਬਾਰ ਕਰਦੇ ਆ ਅੱਜ ਤੋਂ 2 ਦਿਨ ਪਹਿਲਾਂ ਵੀ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਸੀਗੀ ਕਿ ਵੀ ਜਿਹੜੇ ਇਹ ਬੰਦੇ ਮਾੜਾ ਕੰਮ ਕਰਦੇ ਉਹ ਸੁਧਰ ਜਾਣ। ਉਥੇ ਦੇ ਨੀ ਅਸੀਂ ਇੱਕ 25 ਤਰੀਕ ਨੂੰ ਐਫ ਆਰ ਦਰਜ ਹੋਈ ਸੀ 104/25 ਜੀ ਹਰਦੇਵ ਸਿੰਘ ਦੇਵ ਇਹ ਸੀਗਾ ਪੈਲਟਾ ਪੈਲਟਾਏ ਵਾਲੇ ਦਾ ਰਹਿਣ ਵਾਲਾ ਇਹਦੇ ਕੋਲੋਂ ਹੀਰੋਇਨਰ ਰਿਕਵਰ ਹੋਈ ਸੀਗੀ ਇਹਦੀ ਪੁੱਛਗਿੱਛ ਦੇ ਵਿੱਚ ਜੋਵਨਜੀਤ ਸਿੰਘ ਨਾਂ ਕੱਲੇ ਪਿੰਡ ਦਾ ਇੱਕ ਬੰਦਾ ਫਿਗਰ ਆਊਟ ਹੋਇਆ ਸੀਗਾ ਉਸ ਨੂੰ ਗੋੰਦਵਾਲ ਸਾਹਿਬ ਦੀ ਪੁਲਿਸ ਵੱਲੋਂ ਨਾਮਿਨੇਟ ਕਰਕੇ ਤੇ ਚੌਕੀ ਇੰਚਾਰਜ ਫਤਿਹਬਾਲ ਨੂੰ ਨਾਲ ਲੈ ਕੇ ਅੱਜ ਮਾਰਨਿੰਗ ਰੇਡ ਕੀਤੀ ਗਈ ਆ ਰੇਡ ਦੌਰਾਨ ਜਦੋਂ ਇਹਨੂੰ ਜੋਬਨਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ ਫੜ ਲਿਆ ਮੌਕੇ ਦੇ ਉਤੋਂ ਤੇ ਇਹਨੂੰ ਲੈ ਕੇ ਚੱਲਣ ਲੱਗੇ ਤੇ ਇਹਨੇ ਆਪ ਸਾਰੀ ਫੈਮਿਲੀ ਨੇ ਇਕੱਠੇ ਹੋ ਕੇ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ ਤੇ ਪਹਿਲਾਂ ਪਥਰਾ ਦੇ ਨਾਲ ਕਾਫੀ ਜ਼ਿਆਦਾ ਗੱਡੀਆਂ ਦਾ ਨੁਕਸਾਨ ਕਰ ਦਿੱਤਾ ਤੇ ਬੰਦੇ ਇੰਜਰਡ ਹੋ ਗਏ ਸਾਡੇ ਉਸ ਤੋਂ ਬਾਅਦ ਵਿੱਚ ਹਵਾਈ ਫਾਇਰ ਕਰਨੇ ਸ਼ੁਰੂ ਕੀਤੇ ਇਹਨਾਂ ਨੇ ਤੇ ਗੋਲੀਆਂ ਚਲਾਈਆਂ ਪੁਲਿਸ ਵੱਲੋਂ ਸਿੱਧੀਆਂ ਜਵਾਬੀ ਜਦੋਂ ਪੁਲਿਸ ਪਾਰਟੀ ਨੇ ਉੱਥੋਂ ਆਪਣਾ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਹਵਾਈ ਫਾਇਰ ਕੀਤੇ ਗਏ ਤੇ ਪੁਲਿਸ ਪਾਰਟੀ ਸਾਡੀ ਉੱਥੋਂ ਨਿਕਲ ਵਿੱਚ ਕਾਮਯਾਬ ਹੋ ਗਈ ਤੇ ਸਾਡੀ ਪੁਲਿਸ ਪਾਰਟੀ ਦੇ ਵਿੱਚੋਂ ਇੱਕ ਆਦਮੀ ਜਿਹੜਾ ਸਰਜੀਤ ਸਿੰਘ ਏਐਸਏ ਸੀਗਾ ਉਹ ਜ਼ਖਮੀ ਹੋਇਆ ਅਸੀਂ ਤੁਹਾਡੇ ਮਾਦੀਮ ਰਾਹੀਂ ਦੁਬਾਰਾ ਤੋਂ ਫਿਰ ਜਿੰਨੇ ਇਹ ਮਾੜੇ ਆਂਸਰ ਨੇ ਨਸ਼ਿਆਂ ਦਾ ਕਾਰੋਬਾਰ ਕਰਦੇ ਆ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਵੀ ਇਸ ਕਾਰੋਬਾਰ ਛੱਡ ਦਿਓ ਤੇ ਸਹੀ ਰਾਹ ਤੇ ਉੱਤੇ ਆ ਜਾਓ ਨਹੀਂ ਤਾਂ ਸਾਡੇ ਵੱਲੋਂ ਜਿਹੜੀ ਇਹ ਮਹਿੰਮ ਵਢੀ ਗਈ ਆ ਇਹਨੂੰ ਲਗਾਤਾਰ ਜਾਰੀ ਰੱਖਿਆ ਜਾਊਗਾ